ਕੀਤੀ ਗਈ ਹੈ, ਜਿਸ ਦਾ ਅਸਰ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਤੇ ਤਸਵੀਰਾਂ ਹੁਣ ਖੰਨਾ ਦੇ ਬਾਜ਼ਾਰਾਂ ਤੋਂ ਸਾਹਮਣੇ ਆ ਰਹੀਆਂ ਨੇ। ਕਿਸਾਨਾਂ ਦੇ ਵੱਲੋਂ ਟਰੈਕਟਰਾਂ ਤੇ ਚੜ੍ਹ ਕੇ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਦੁਕਾਨਾਂ ਖੁੱਲੀਆਂ ਨੇ ਉਹਨਾਂ ਨੂੰ ਬੰਦ ਕੀਤਾ ਜਾਵੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਕਰੀਨ ਤੇ ਕਿ ਬਾਜ਼ਾਰਾਂ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਹਾਲਾਂਕਿ ਅਲੱਗ-ਅਲੱਗ ਸ਼ਹਿਰਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਰਨਾਲਾ ਤੋਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਮੁਕਤਸਰ ਤੋਂ ਵੀ ਤਸਵੀਰਾਂ ਆਈਆਂ ਸੀ ਕਿ ਕਿਸ ਤਰੀਕੇ ਦੇ ਨਾਲ ਦੁਕਾਨਾਂ ਜਿਹੜੀਆਂ ਬੰਦ ਕਰਕੇ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ। ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਲਗਾਤਾਰ ਦਬਾਅ ਬਣਾਇਆ ਜਾ ਰਿਹਾ ਤੇ ਅੱਜ ਸੋਲਾਂ ਫਰਵਰੀ ਹੈ ਤੇ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ, ਸਮਰਥਨ ਮੰਗਿਆ ਗਿਆ ਸੀ ਤੇ ਦੁਕਾਨਾਂ ਬੰਦ ਹੋਈਆਂ ਨੇ। ਕਈ ਸ਼ਹਿਰਾਂ ਦੇ ਵਿੱਚ ਦੁਕਾਨਾਂ ਵੀ ਬੰਦ ਦੇਖਣ ਨੂੰ ਮਿਲੀਆਂ ਨੇ ਤੇ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਤੇ ਤਸਵੀਰਾਂ ਹੁਣ ਤਾਜ਼ਾ ਖੰਨਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਟਰੈਕਟਰ ਲੈ ਕੇ ਬਾਜ਼ਾਰਾਂ ਦੇ ਵਿੱਚ ਕਿਸਾਨ ਪਹੁੰਚੇ ਨੇ ਤਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ ਤੇ ਜੋ ਦੁਕਾਨਾਂ ਖੁੱਲੀਆਂ ਸੀ ਉਸ ਨੂੰ ਬੰਦ ਵੀ ਕਰਵਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਭਾਰਤ ਬੰਦ ਜਿਹੜਾ ਆ ਅੱਜ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਦਾ ਕਿਹਾ ਗਿਆ ਸੀ, ਕਾਲ ਦਿੱਤੀ ਸੀ ਕਿ ਬਾਰਾਂ ਤੋਂ ਚਾਰ ਵਜੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਦੁਕਾਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਜਿਹੜੇ ਚੀਜ਼ਾਂ ਸੀ ਉਹਨੂੰ ਬੰਦ ਕਰਨ ਦੀ ਲਈ ਕਿਹਾ ਗਿਆ ਸੀ। ਭਾਰਤ ਬੰਦ ਦੇ ਸੱਦੇ ਨੂੰ ਦੇਸ਼ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਹਮਾਇਤ ਵੀ ਦਿੱਤੀ ਜਾ ਰਹੀ ਹੈ। ਭਾਰਤ ਬੰਦ ਦੌਰਾਨ ਹਾਲਾਂਕਿ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਰੋਕਿਆ ਗਿਆ, ਕਿਹਾ ਗਿਆ ਸੀ ਕਿ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਰੋਕਿਆ ਜਾਵੇਗਾ। ਸੰਯੁਕਤ ਕਿਸਾਨ ਮੋਰਚਾ, ਦਸ ਕੇਂਦਰੀ ਮਜ਼ਦੂਰ ਜਥੇਬੰਦੀਆਂ ਅਤੇ ਮੁਲਾਜ਼ਮ ਯੂਨੀਅਨ ਦੀ ਫੈਡਰੇਸ਼ਨ ਨੇ ਸੋਲਾਂ ਫਰਵਰੀ ਨੂੰ ਪੇਂਡੂ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਐਲਾਨ ਕੀਤਾ ਸੀ ਕਿ ਕਿਸਾਨਾਂ ਦਾ ਸਾਥ ਦਿੱਤਾ ਜਾਵੇ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਕਿਸਾਨ ਜਥੇਬੰਦੀਆਂ ਵੱਲੋਂ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਸਾਰੀਆਂ ਜਿਹੜੀਆਂ ਸੜਕਾਂ ਤੇ ਰੋਸ ਪ੍ਰਦਰਸ਼ਨ ਵੀ ਕਰਨ ਦੇ ਲਈ ਕਿਹਾ ਗਿਆ ਸੀ, ਜਿਸ ਦਾ ਅਸਰ ਹੁਣ ਦੇਖਣ ਨੂੰ ਮਿਲ ਰਿਹਾ ਹੈ। ਬਾਜ਼ਾਰਾਂ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਦੁਕਾਨਾਂ ਜੋ ਖੁੱਲੀਆਂ ਸੀ ਕਿਸਾਨਾਂ ਦੇ ਵੱਲੋਂ ਉਸ ਨੂੰ ਬੰਦ ਕਰਵਾਇਆ ਜਾ ਰਿਹਾ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਕਿਸਾਨਾਂ ਦੇ ਵੱਲੋਂ ਟਰੈਕਟਰਾਂ ਦੇ ਉੱਤੇ ਚੜ੍ਹ ਕੇ ਕਿਸ ਤਰੀਕੇ ਦੇ ਨਾਲ ਦੁਕਾਨਦਾਰਾਂ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ।
ਉਹਦੇ 'ਚ ਹੋਰ ਵੀ ਬੰਦੇ ਨੇ ਜਿਹੜੇ ਵੀ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੇ। ਵੀਰੇ, ਬੰਦ ਕਰੋ ਦੁਕਾਨ ਦਾ, ਬੰਦ ਕਰੋ, ਬੰਦ ਬੰਦ ਕਰੋ, ਦੁਕਾਨਾਂ ਬੰਦ ਕਰੋ ਜੀ, ਦੁਕਾਨ ਬੰਦ ਕਰੋ, ਦੁਕਾਨਾਂ ਬੰਦ ਕਰੋ। ਵੀਰ ਬਣ ਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣਾ ਜਿਹੜਾ ਹੈਗਾ ਆਪਣੀ ਭਾਈ ਭੜੱਤਾਂ ਨੂੰ ਖਤਮ ਨਾ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣੇ ਚਾਰ ਘੰਟੇ ਜਿਹੜਾ ਤੁਹਾਡਾ ਆਪੋ ਆਪਣੇ ਭਾਈ ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ ਧਰਨਾ ਲੱਗਿਆ ਹੋਇਆ, ਉਹਦੇ ਵਿੱਚ ਸਾਰੇ ਬੰਦੇ, ਸਾਰੇ ਹੀ ਭੈਣ ਭਾਈ ਉਹਦੇ ਸ਼ਮੂਲੀਅਤ ਕਰਨ। ਜਿਹੜਾ ਧਰਨਾ ਵੱਡਾ ਲੱਗਿਆ ਹੋਇਆ, ਉਹਦੇ ਚ ਬੀਬੀਆਂ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਜਾਊਗਾ। ਵੀਰ, ਬੰਦ ਕਰੋ ਦੁਕਾਨ।
ਬੰਦ ਕਰੋ, ਬੰਦ, ਬੰਦ ਕਰੋ, ਦੁਕਾਨਾਂ ਬੰਦ ਕਰੋ ਜੀ, ਦੁਕਾਨ ਬੰਦ ਕਰੋ, ਦੁਕਾਨਾਂ ਬੰਦ ਕਰੋ। ਵੀਰ ਬਣ ਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣਾ ਜਿਹੜਾ ਹੈਗਾ ਆਪਣੀ ਭਾਈ ਭੜੱਤਣ ਨੂੰ ਖਤਮ ਨਾ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣੇ ਚਾਰ ਘੰਟੇ ਦਾ ਜਿਹੜਾ ਸਮਾਂ ਤੁਹਾਡਾ, ਆਪੋ ਆਪਣੇ ਭਾਈਆਂ ਦੇ ਵਿਚਾਰ ਸੁਣੋ। ਉੱਥੇ ਜਾ ਕੇ ਜਿਹੜਾ ਵੀ ਆਪਣਾ ਹੈਗਾ ਧਰਨਾ ਲੱਗਿਆ ਹੋਇਆ, ਉਹ ਕੱਲਾ ਕੱਲਾ ਕਿਸਾਨਾਂ ਦਾ ਨਹੀਂ ਹੈਗਾ, ਕੱਲਾ ਮਜ਼ਦੂਰਾਂ ਦਾ ਨਹੀਂ ਹੈਗਾ, ਦੁਕਾਨਦਾਰ ਵਰਗ ਵੀ ਆ ਉਹਦੇ ਵਿੱਚ, ਉਹਦੇ 'ਚ ਹੋਰ ਵੀ ਬੰਦੇ ਨੇ ਜਿਹੜੇ ਵੀ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰਿਆਂ ਦਾ ਸਾਂਝਾ ਧਰਨਾ। ਉਹਨੂੰ ਧਰਨੇ ਨੂੰ ਸਫਲ ਬਣਾਉਣ ਲਈ ਤੁਹਾਡੇ ਵੀਰੋ ਸਹਿਯੋਗ ਦੀ ਲੋੜ ਆ ਸਾਨੂੰ, ਅਸੀਂ ਤੁਹਾਡੇ ਆਪਣੇ ਹੀ ਆ। ਬੰਦ ਕਰੋ ਦੁਕਾਨ ਵੀਰ ਬਣ ਕੇ, ਸਾਹਿਬ ਬੰਦ ਕਰੋ ਵੀਰ ਬਣ ਕੇ, ਇੱਕ ਮੁੱਲ ਇੱਕ ਦੁਕਾਨ ਆ। ਕਰੋ ਕਰੋ ਸਾਰੇ ਵੀਰ, ਸਾਰੇ ਵੀਰ ਕਰੋ ਬੰਦ ਕਰੋ ਵੀਰੋ, ਕਰੋ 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 ਬੰਦ, ਸ਼ਾਬਾਸ਼ ਏ। ਵੀਰ ਬਣ ਕੇ ਕਰੋ ਬੰਦ ਦੁਕਾਨਦਾਰ ਥੋੜੇ ਮੂਹਰੇ। ਗੁਰੂ ਅਮਰਦਾਸ ਮਾਰਕੀਟ ਦੇ ਸਾਹਮਣੇ ਜੀਟੀ ਰੋਡ ਦੇ ਉੱਤੇ ਧਰਨਾ ਲੱਗਿਆ ਹੋਇਆ, ਉਹਦੇ ਵਿੱਚ ਸਾਰੇ ਬੰਦੇ, ਸਾਰੇ ਹੀ ਭੈਣ ਭਾਈ ਉਹਦੇ ਸ਼ਮੂਲੀਅਤ ਕਰਨ। ਜਿਹੜਾ ਧਰਨਾ ਵੱਡਾ ਲੱਗਿਆ ਹੋਇਆ, ਉਹਦੇ ਚ ਬੀਬੀਆਂ ਨੂੰ ਵੀ ਬੋਲਣ ਦਾ ਮੌਕਾ ਦਿੱਤਾ ਜਾਊਗਾ। ਵੀਰ ਵੀਰੋ, ਬੰਦ ਕਰੋ ਦੁਕਾਨ ਦਾ, ਬੰਦ ਕਰੋ, ਬੰਦ, ਬੰਦ ਕਰੋ, ਦੁਕਾਨਾਂ ਬੰਦ ਕਰੋ ਜੀ, ਦੁਕਾਨ ਬੰਦ ਕਰੋ, ਦੁਕਾਨਾਂ ਬੰਦ ਕਰੋ। ਵੀਰ ਬਣ ਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣਾ ਜਿਹੜਾ ਹੈਗਾ ਆਪਣੀ ਭਾਈ ਭੜੱਤਣ ਨੂੰ ਖਤਮ ਨਾ ਕਰੋ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣੇ ਚਾਰ ਘੰਟੇ ਦਾ ਜਿਹੜਾ ਸਮਾਂ ਤੁਹਾਡਾ, ਆਪੋ ਆਪਣੇ ਭਾਈਆਂ ਦੇ ਵਿਚਾਰ ਸੁਣੋ। ਉੱਥੇ ਜਾ ਕੇ ਜਿਹੜਾ ਵੀ ਆਪਣਾ ਹੈਗਾ ਧਰਨਾ ਲੱਗਿਆ ਹੋਇਆ, ਉਹ ਕੱਲਾ ਕੱਲਾ ਕਿਸਾਨਾਂ ਦਾ ਨਹੀਂ ਹੈਗਾ, ਕੱਲਾ ਮਜ਼ਦੂਰਾਂ ਦਾ ਨਹੀਂ ਹੈਗਾ, ਦੁਕਾਨਦਾਰ ਵਰਗ ਵੀ ਆ ਉਹਦੇ ਵਿੱਚ, ਉਹਦੇ 'ਚ ਹੋਰ ਵੀ ਬੰਦੇ ਨੇ ਜਿਹੜੇ ਵੀ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰਿਆਂ ਦਾ ਸਾਂਝਾ ਧਰਨਾ। ਉਹਨੂੰ ਧਰਨੇ ਨੂੰ ਸਫਲ ਬਣਾਉਣ ਲਈ ਤੁਹਾਡੇ ਵੀਰੋ ਸਹਿਯੋਗ ਦੀ ਲੋੜ ਆ ਸਾਨੂੰ, ਅਸੀਂ ਤੁਹਾਡੇ ਆਪਣੇ ਹੀ ਆ। ਬੰਦ ਕਰੋ ਦੁਕਾਨ ਵੀਰ ਬਣ ਕੇ, ਸਾਹਿਬ ਬੰਦ ਕਰੋ ਵੀਰ ਬਣ ਕੇ, ਇੱਕ ਮੁੱਲ ਇੱਕ ਦੁਕਾਨ ਆ। ਕਰੋ ਕਰੋ ਸਾਰੇ ਵੀਰ, ਸਾਰੇ ਵੀਰ ਕਰੋ ਬੰਦ।